ਸਭ ਤੋਂ ਪਹਿਲਾਂ ਤਾਂ ਮੈਂ ਜੋ ਕੇਂਦਰ ਸਰਕਾਰ ਨੇ ਬਹੁਤ ਮਾਮੂਲੀ ਜਿਹਾ ਵਾਧਾ ਕੀਤਾ ਝੋਨੇ ਦੀ ਔਰ ਦੂਸਰੀਆਂ ਫਸਲਾਂ ਦੀ ਐਮਐਸਪੀ ਵਿੱਚ, ਉਹ ਇੱਕ ਬਹੁਤ ਵੱਡਾ ਕੋਝਾ ਮਜ਼ਾਕ ਹੈ ਇਸ ਦੇਸ਼ ਦੇ ਕਿਸਾਨਾਂ ਦੇ ਨਾਲ। ਮੈਂ ਦੇਖ ਰਿਹਾ ਸੀਗਾ ਕਿ ਜਿਹੜਾ ਇੱਕ ਸੌ ਕੁਛ ਰੁਪਏ ਦਾ ਵਾਧਾ ਹੈਗਾ, ਉਹ ਅਗਰ ਉਹਨੂੰ ਪਰਸੈਂਟੇਜ ਵਾਈਜ਼ ਦੇਖੀਏ, ਪਿਛਲੇ ਸਾਲ ਦੀ ਮਿਨੀਮਮ ਸਪੋਰਟ ਪ੍ਰਾਈਸ ਦੇ ਮੁਕਾਬਲੇ ਤੇ ਸਾਢੇ ਪੰਜ ਪੈਸੇ ਉਹ ਵਧਾਇਆ ਗਿਆ ਵਾ, ਸਾਢੇ ਪੰਜ ਪਰਸੈਂਟ। ਇਸ ਤਰ੍ਹਾਂ ਹੀ ਤਕਰੀਬਨ ਸਾਢੇ ਪੰਜ ਛੇ ਪਰਸੈਂਟ ਦੂਸਰੀਆਂ ਫਸਲਾਂ ਦੀ ਐਮਐਸਪੀ ਆ। ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਜਦ ਇਨ ਕਾਸਟ ਆਫ ਇਨਪੁਟ ਖੇਤੀ ਦੇ ਵਿੱਚ ਬੇਤਹਾਸ਼ਾ ਕੀਮਤਾਂ ਵਧੀਆਂ ਨੇ, ਇਸ ਬਹੁਤ ਮਾਮੂਲੀ ਜੀ ਹਾਸੋਹੀਣੀ ਜਿਹੜੀ ਇਨਕਰੀਜ਼ ਕੀਤੀ ਮਿਨੀਮਮ ਸਪੋਰਟ ਪ੍ਰਾਈਸ ਦੀ, ਉਹ ਆਲ ਇੰਡੀਆ ਕਿਸਾਨ ਕਾਂਗਰਸ ਉਹਨੂੰ ਮੁੱਢੋਂ ਰੱਦ ਕਰਦੀ ਹੈ ਔਰ ਮੋਦੀ ਸਾਹਿਬ ਤੇ ਬੀਜੇਪੀ ਦੀ ਸਰਕਾਰ ਨੂੰ ਉਹਨਾਂ ਦਾ ਵਾਅਦਾ ਚੇਤੇ ਕਰਾਉਂਦੀ ਆ ਜੋ ਉਹਨਾਂ ਨੇ ਆਪ ਦੋ ਹਜ਼ਾਰ ਚੌਦਾਂ ਚ ਵਾਅਦਾ ਕੀਤਾ ਸੀ, ਦਸ ਸਾਲ ਪਿੱਛੇ, ਕਿ ਸਾਡੀ ਸਰਕਾਰ ਬਣਾਓ, ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰਾਂਗੇ ਔਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਜਿਹਦੇ ਹਿਸਾਬ ਨਾਲ C two ਪੰਜਾਹ percent profit on M S P fix ਕੀਤਾ ਜਾਵੇਗਾ। ਅਗਰ ਅੱਜ ਝੋਨੇ ਦੀ ਉਸ ਫਾਰਮੂਲੇ ਦੇ ਹਿਸਾਬ ਨਾਲ ਕੀਮਤ ਅਦਾ ਸੈੱਟ ਕੀਤੀ ਜਾਵੇ ਤਾਂ ਉਹ ਲਗਭਗ ਇਕੱਤੀ ਸੌ ਰੁਪਈਆ ਕੁਇੰਟਲ ਬਣਦੀ ਹੈ, ਜਦ ਕਿ ਅਸਲ ਕੀਮਤ ਹੁਣ ਮੋਸਟਲੀ ਅਰਾਊਂਡ ਤੇਈ ਸੌ ਰੁਪਈਆ ਵਾ। ਅੱਠ ਸੌ ਰੁਪਈਆ ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਹਕੂਕ ਬੀਜੇਪੀ ਦੀ ਸਰਕਾਰ ਨੇ ਮਾਰਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਜ ਦੀ ਇਸ ਮੀਟਿੰਗ ਵਿੱਚ ਮਤਾ ਵੀ ਪਾਸ ਕਰਦੇ ਹਾਂ ਕਿ ਇਸ ਕੀਮਤ ਨੂੰ ਇਸ ਦੁਬਾਰਾ ਮੁੜ ਵਿਚਾਰ ਕਰਕੇ ਸਵਾਮੀਨਾਥਨ ਕਮੇਟੀ ਰੈਕਮੈਂਡੇਸ਼ਨ ਦੇ ਹਿਸਾਬ ਨਾਲ C two ਪੰਜਾਹ ਪਰਸੈਂਟ ਫਾਰਮੂਲੇ ਦੇ ਹਿਸਾਬ ਨਾਲ ਅ, ਅ, ਝੋਨੇ ਦੀ ਐਮਐਸਪੀ ਔਰ ਦੂਸਰੀਆਂ ਫਸਲਾਂ ਦੀ ਜਿਹੜੀ ਐਮਐਸਪੀ ਉਹ ਤੈਅ ਕੀਤੀ ਜਾਵੇ। ਨਾਲ ਨਾਲ ਕੇਂਦਰ ਸਰਕਾਰ ਨੇ ਪ੍ਰੀ ਬਜਟ ਮੀਟਿੰਗਸ ਤੈਅ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਫਾਈਨੈਂਸ ਮਿਨਿਸਟਰ ਨੇ। ਤੁਸੀਂ ਹੈਰਾਨ ਹੋਵੋਗੇ ਕਿ Finance Minister of India budget ਬਣਾਉਣ ਜਾ ਰਹੇ ਨੇ ਤੇ ਕਿ ਜਿਹੜੇ ਐਗਰੀਕਲਚਰ ਸਟੇਕ ਹੋਲਡਰਸ ਨੇ, ਜਿਹੜੀਆਂ ਜਿਹੜੇ ਕਿਸਾਨ ਨੇ, ਜਿਹੜੀਆਂ ਕਿਸਾਨਾਂ ਦੀਆਂ ਬਹੁਤ ਵੱਡੀਆਂ ਜਥੇਬੰਦੀਆਂ ਨੇ ਪੰ- ਦੇਸ਼ ਭਰ ਵਿੱਚ, ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਕਿਸਾਨ ਵਿੰਗ ਨੇ, ਜਿਵੇਂ ਕਿ ਆਲ ਇੰਡੀਆ ਕਿਸਾਨ ਕਾਂਗਰਸ ਆ, ਉਹਨਾਂ ਨੂੰ ਸੱਦਿਆ ਹੀ ਨਹੀਂ ਉਸ ਮੀਟਿੰਗ ਦੇ ਵਿੱਚ। ਪ੍ਰੀ ਬਜਟ ਮੀਟਿੰਗਸ ਵਿੱਚ ਕਾਰਪੋਰੇਟਸ ਨੂੰ ਇਨਵੀਟੇਸ਼ਨ ਦਿੱਤਾ ਗਿਆ, ਬਿਜ਼ਨਸ ਸਟੇਕ ਹੋਲਡਰਸ ਨੂੰ ਅ, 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 ਦਿੱਤਾ ਗਿਆ, ਉਹਦੇ ਚ EMPLOYEES ਦੇ ਸਟੇਕ ਹੋਲਡਰਸ ਨੂੰ ਇਨਵੀਟੇਸ਼ਨ ਦਿੱਤੀ ਗਈ। ਕੱਲਾ ਕਿਸਾਨ ਖੇਤੀ ਸੈਕਟਰ ਹੈ ਜਿਹਦੇ ਚ ਕਿਸਾਨਾਂ ਨੂੰ ਦੇਸ਼ ਦਾ ਬਜਟ ਬਣਨ ਜਾ ਰਿਹਾ, ਲੇਕਿਨ ਉਹਨਾਂ ਦੀ ਕੋਈ ਪੁੱਛਗਿੱਛ ਉਹਦੇ ਵਿੱਚ ਨਹੀਂ ਕੀਤੀ ਜਾ।